Bikram Majithia ਖਿਲਾਫ ਵਿਜੀਲੈਂਸ ਨੇ ਦਾਖਲ ਕੀਤੀ ਲੰਮੀ ਚੌੜੀ ਚਾਰਜਸ਼ੀਟ। ਮੋਹਾਲੀ ਕੋਰਟ 'ਚ ਚਾਲੀ ਹਜ਼ਾਰ ਪੰਨਿਆਂ ਦੀ ਚਾਰਜਸ਼ੀਟ ਕੀਤੀ ਦਾਖਲ। ਚਾਰ ਵੱਡੇ ਟਰੰਕ 'ਚ ਲਿਆਂਦੀ ਗਈ ਚਾਰਜਸ਼ੀਟ। ਮਸ਼ਹੂਰ ਕਾਮੇਡੀਅਨ ਜਸਵਿੰਦਰ ਭੱਲਾ ਨੂੰ ਅੱਜ ਦਿੱਤੀ ਜਾਵੇਗੀ ਅੰਤਿਮ ਵਿਦਾਈ। ਮੋਹਾਲੀ ਦੇ ਬਲੌਂਗੀ 'ਚ ਹੋਵੇਗਾ ਅੰਤਿਮ ਸੰਸਕਾਰ। ਵੱਡੀ ਗਿਣਤੀ 'ਚ ਕਲਾਕਾਰ ਅਤੇ ਸਿਆਸੀ ਸ਼ਖਸੀਅਤਾਂ ਹੋਣਗੀਆਂ ਸ਼ਾਮਲ। ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਸੀਐਮ ਮਾਨ ਨੇ ਕੀਤਾ ਦੌਰਾ, ਸਪੈਸ਼ਲ ਗਿਰਦਾਵਰੀ ਦੇ ਦਿੱਤੇ ਹੁਕਮ। ਸੀਐਮ ਬੋਲੇ, ਹੜ੍ਹਾਂ ਦੇ ਪੱਕੇ ਹੱਲ ਲਈ ਵੀ ਸਰਕਾਰ ਕਰ ਰਹੀ ਹੈ ਕੋਸ਼ਿਸ਼ਾਂ। police ਹਿਰਾਸਤ ਤੋਂ ਰਿਹਾ ਹੋਏ Sunil Jakhar ਦਾ ਐਲਾਨ, ਕਿਹਾ ਜ਼ੁਲਮ ਖਿਲਾਫ ਲੜਾਈ ਰਹੇਗੀ ਜਾਰੀ। ਕੈਂਪ ਲਾਉਣ ਜਾ ਰਹੇ ਜਾਖੜ ਨੂੰ ਕੀਤਾ ਸੀ ਡਿਟੇਨ। ਆਪ ਨੇ BJP ਤੇ ਲੋਕਾਂ ਦਾ ਨਿੱਜੀ ਡੇਟਾ ਚੋਰੀ ਕਰਨ ਦੇ ਮੁੜ ਲਗਾਏ ਇਲਜ਼ਾਮ। ਪੰਜਾਬ ਸਰਕਾਰ ਨੇ BJP ਨੂੰ ਸੰਵਿਧਾਨ ਤੇ ਲੋਕਤੰਤਰ ਲਈ ਦੱਸਿਆ ਖਤਰਾ। ਹਰਪਾਲ ਚੀਮਾ ਬੋਲੇ, BJP ਨੇ ਚੁਣ-ਚੁਣ ਕੇ ਕੱਟੇ ਵਿਰੋਧੀ ਪਾਰਟੀਆਂ ਦੇ ਵੋਟ, ਪੰਜਾਬ 'ਚ ਵੀ ਵੋਟ ਚੋਰੀ ਕਰਨਾ ਚਾਹੁੰਦੀ ਹੈ ਭਾਜਪਾ। ਪੰਜਾਬ 'ਚ ਹੋਰ ਐਕਟਿਵ ਹੋਵੇਗਾ ਮੌਨਸੂਨ। ਮੌਨਸੂਨ ਵਿਭਾਗ ਦੇ ਮੁਤਾਬਿਕ ਪੰਜ ਦਿਨਾਂ ਦੇ ਲਈ ਮੀਂਹ ਦਾ ਜਾਰੀ ਕੀਤਾ ਅਲਰਟ। ਲੋਕਾਂ ਨੂੰ ਨਦੀ ਨਾਲਿਆਂ ਤੋਂ ਦੂਰ ਰਹਿਣ ਦੀ ਕੀਤੀ ਤਾਕੀਦ। ਪੰਚਕੂਲਾ ਦੇ ਦੌਰੇ ਤੇ ਰਹਿਣਗੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ। ਸੈਕਟਰ ਤਿੰਨ 'ਚ ਨਵੀਂ ਬਣੀ ਹਰਿਆਣਾ ਵਿੱਤ ਪ੍ਰਬੰਧਨ ਸੰਸਥਾਨ ਦੀ ਇਮਾਰਤ ਦਾ ਕਰਨਗੇ ਉਦਘਾਟਨ। ਕਰੋੜਾਂ ਰੁਪਏ ਦੀ ਲਾਗਤ ਨਾਲ ਤਿਆਰ ਹੋਈ ਹੈ ਬਿਲਡਿੰਗ। ਫਿਰੋਜ਼ਪੁਰ ਦੀ ਜ਼ੀਰਾ police ਨੇ ਸਾਢੇ ਪੰਜ ਕਿਲੋ ਹੈਰੋਇਨ ਸਮੇਤ ਇੱਕ ਮੁਲਜ਼ਮ ਨੂੰ ਕੀਤਾ ਗ੍ਰਿਫਤਾਰ। ਪੰਜਾਹ ਹਜ਼ਾਰ ਦੀ ਡਰੱਗ ਮਨੀ ਵੀ ਕੀਤੀ ਬਰਾਮਦ। ਗੁਪਤ ਸੂਚਨਾ ਦੇ ਆਧਾਰ ਤੇ ਹੋਇਆ ਐਕਸ਼ਨ।
न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, news eighteen Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਸਭ ਤੋਂ ਪਹਿਲੇ ਗੱਲ ਕਰਾਂਗੇ ਸੀਐਮ bhagwant mann ਦੀ, ਕਿਉਂਕਿ ਅੱਜ ਸੀਐਮ bhagwant mann ਦੇ ਵੱਲੋਂ ਅਹਿਮ ਪ੍ਰੈਸ ਕਾਨਫਰੰਸ ਕੀਤੀ ਜਾਏਗੀ। ਸਵੇਰੇ ਗਿਆਰਾਂ ਵਜੇ ਉਹ ਮੀਡੀਆ ਦੇ ਮੁਖਾਤਿਬ ਹੋਣਗੇ। ਦੱਸ ਦਈਏ ਕਿ ਚੰਡੀਗੜ੍ਹ ਰਿਹਾਇਸ਼ ਤੇ ਇਹ press conference C M Bhagwant Mann ਦੇ ਵੱਲੋਂ ਕੀਤੀ ਜਾਣੀ ਹੈ। BJP ਦੇ ਕੈਂਪਸ ਤੇ ਛਿੜੇ ਵਿਵਾਦ ਤੇ ਉਹ ਆਪਣਾ ਜਵਾਬ ਦੇ ਸਕਦੇ ਨੇ ਤੇ ਅੱਜ ਮੁੱਖ ਮੰਤਰੀ bhagwant mann ਦੇ ਵੱਲੋਂ ਅਹਿਮ ਪ੍ਰੈਸ ਕਾਨਫਰੰਸ ਕੀਤੀ ਜਾਣੀ ਹੈ। ਸਵੇਰੇ ਗਿਆਰਾਂ ਵਜੇ ਮੀਡੀਆ ਦੇ ਮੁਖਾਤਿਬ ਹੋਣਗੇ ਸੀਐਮ bhagwant mann, ਕਿਉਂਕਿ BJP ਦੇ ਵੱਲੋਂ ਕੈਂਪ ਲਗਾਏ ਜਾ ਰਹੇ, ਜਿਸ ਨੂੰ ਲੈ ਕੇ ਜ਼ਬਰਦਸਤ ਸਿਆਸੀ ਘਮਸਾਨ ਮਚਿਆ ਹੋਇਆ ਵਿਖਾਈ ਦੇ ਰਿਹਾ। ਇੱਕ ਦਿਨ ਪਹਿਲਾਂ ਵੀ ਜੋ BJP ਦੇ ਆਗੂ ਸੀ ਉਹਨਾਂ ਨੂੰ ਡਿਟੇਨ ਕੀਤਾ ਸੀ, ਹਿਰਾਸਤ 'ਚ ਲਿਆ ਸੀ, ਚਾਹੇ ਉਹ ਕੇਡੀ ਗੁਪਤਾ ਹੋਣ ਜਾਂ ਫਿਰ ਸੁਸ਼ੀਲ ਰਿੰਕੂ ਹੋਣ। ਤੇ ਬੀਤੇ ਕੱਲ ਵੀ ਤਸਵੀਰਾਂ ਸਾਹਮਣੇ ਆਈਆਂ ਸੀ ਜਦੋਂ ਕਿ Sunil Jakhar ਪੰਜਾਬ BJP ਪ੍ਰਧਾਨ ਬੱਲੂਆਣਾ ਦੇ ਰਾਏਪੁਰ 'ਚ ਕੈਂਪ ਲਗਾਉਣ ਜਾ ਰਹੇ ਸੀ ਤੇ Kala Tibba toll plaza ਤੇ police ਨੇ ਉਹਨਾਂ ਨੂੰ ਰੋਕ ਲਿਆ। ਉੱਥੇ ਹੀ Sunil Jakhar ਨੇ ਧਰਨਾ ਲਗਾ ਦਿੱਤਾ ਤੇ ਕੁਝ ਦੇਰ ਬਾਅਦ police ਨੇ Sunil Jakhar ਨੂੰ ਡਿਟੇਨ ਕਰ ਲਿਆ ਸੀ, ਹਿਰਾਸਤ 'ਚ ਲੈ ਲਿਆ ਸੀ। ਸ਼ਾਮ ਹੁੰਦੇ ਹੁੰਦੇ ਉਹਨਾਂ ਨੂੰ ਰਿਹਾ ਵੀ ਕਰ ਦਿੱਤਾ ਗਿਆ ਹੈ। BJP ਦਾ ਕਹਿਣਾ ਹੈ ਕਿ ਜੋ ਕੇਂਦਰ ਦੀਆਂ ਸਕੀਮਾਂ ਨੇ ਪੰਜਾਬ ਸਰਕਾਰ ਆਮ ਲੋਕਾਂ ਤੱਕ ਪਹੁੰਚਾਣ ਨਹੀਂ ਦੇ ਰਹੀ, ਇਸ ਕਰਕੇ ਉਹਨਾਂ ਦੇ ਵੱਲੋਂ ਕੈਂਪ ਲਗਾ ਕੇ ਲੋਕਾਂ ਨੂੰ ਇਹਨਾਂ ਸਹੂਲਤਾਂ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ ਤਾਂ ਜੋ ਜੋ ਲੋਕ ਨੇ, ਗਰੀਬ ਲੋਕ ਨੇ ਉਹ ਇਹਨਾਂ ਸਹੂਲਤਾਂ ਦਾ ਫਾਇਦਾ ਚੁੱਕ ਸਕਣ। ਦੂਸਰੇ ਪਾਸੇ ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਜੋ BJP ਹੈ ਇਹਨਾਂ ਕੈਂਪਸ ਦੇ ਥਰੂ ਪਰਸਨਲ ਡਾਟਾ ਗੈਰ ਕਾਨੂੰਨੀ ਤਰੀਕੇ ਦੇ ਨਾਲ ਲੋਕਾਂ ਦਾ ਇਕੱਠਾ ਕਰ ਰਿਹਾ ਹੈ। ਇਸ ਨੂੰ ਲੈ ਕੇ ਜ਼ਬਰਦਸਤ ਘਮਸਾਨ ਮਚਿਆ ਹੋਇਆ ਵਿਖਾਈ ਦੇ ਰਿਹਾ ਹੈ ਤੇ ਅੱਜ ਸੀਐਮ ਭਗਵੰਤ ਮਾਨ ਤਕਰੀਬਨ ਗਿਆਰਾਂ ਵਜੇ ਪ੍ਰੈਸ ਕਾਨਫਰੰਸ ਕਰਨਗੇ। ਦੇਖਣਾ ਹੋਏਗਾ ਕਿ ਕੀ ਕੁਝ ਕਿਹਾ ਜਾਂਦਾ ਹੈ ਸੀਐਮ ਭਗਵੰਤ ਮਾਨ ਦੇ ਵੱਲੋਂ, ਕਿਉਂਕਿ BJP ਦੇ ਕੈਂਪਾਂ ਤੇ ਛਿੜੇ ਵਿਵਾਦ ਤੇ ਜ਼ਬਰਦਸਤ ਘਮਸਾਨ ਇਸ ਵੇਲੇ ਮਚਿਆ ਹੋਇਆ ਹੈ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਪੀਐਮ ਨਰਿੰਦਰ ਮੋਦੀ ਦੀ, ਕਿਉਂਕਿ ਇਕੱਤੀ ਅਗਸਤ ਨੂੰ ਚਾਈਨਾ ਜਾਣਗੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ। ਐਸਸੀਓ ਸਮਿਟ ਦੇ ਲਈ ਚਾਈਨਾ ਜਾਣਗੇ। ਦੱਸਦੇ ਕਿ ਰਾਸ਼ਟਰਪਤੀ ਸ਼ੀ ਜਿਨਪਿੰਗ ਦੇ ਸੱਦੇ ਤੇ ਪੀਐਮ ਨਰਿੰਦਰ ਮੋਦੀ ਦੇ ਵੱਲੋਂ ਇਹ ਚਾਈਨਾ ਦਾ ਦੌਰਾ ਕੀਤਾ ਜਾ ਰਿਹਾ ਇਕੱਤੀ ਅਗਸਤ ਤੇ। ਇੱਕ ਸਤੰਬਰ ਨੂੰ ਚਾਈਨਾ 'ਚ ਰਹਿਣਗੇ ਪੀਐਮ ਨਰਿੰਦਰ ਮੋਦੀ। ਚਾਈਨਾ 'ਚ ਕਈ ਦੁਵੱਲੀਆਂ ਮੀਟਿੰਗਸ ਤੇ ਗੱਲਬਾਤ ਉਹਨਾਂ ਦੇ ਵੱਲੋਂ ਕੀਤੀ ਜਾਏਗੀ। ਚਾਈਨਾ ਤੋਂ ਪਹਿਲਾਂ ਜਾਪਾਨ ਦੌਰੇ ਤੇ ਵੀ ਰਹਿਣਗੇ ਪੀਐਮ ਨਰਿੰਦਰ ਮੋਦੀ। ਤੇ ਇਕੱਤੀ ਅਗਸਤ ਨੂੰ ਚਾਈਨਾ ਜਾਣਗੇ ਦੇਸ਼ ਦੇ ਪ੍ਰਧਾਨ ਮੰਤਰੀ ਪੀਐਮ ਨਰਿੰਦਰ ਮੋਦੀ, ਕਿਉਂਕਿ ਸੱਦਾ ਮਿਲਿਆ ਸੀ ਰਾਸ਼ਟਰਪਤੀ ਜੋ ਉੱਥੇ ਦੇ ਨੇ ਚਾਈਨਾ ਦੇ, ਉਹਨਾਂ ਨੇ ਸ਼ੀ ਜਿਨਪਿੰਗ ਨੇ ਸੱਦੇ ਤੇ ਪੀਐਮ ਨਰਿੰਦਰ ਮੋਦੀ ਦੇ ਵੱਲੋਂ ਇਹ ਸੱਦਾ ਐਕਸੈਪਟ ਕੀਤਾ ਗਿਆ ਤੇ ਇਕੱਤੀ ਅਗਸਤ ਨੂੰ ਜਾਣਗੇ। ਪਰ ਚਾਈਨਾ ਜਾਣ ਤੋਂ ਪਹਿਲਾਂ ਉਹ ਜਾਪਾਨ ਦਾ ਵੀ ਦੌਰਾ ਕਰਨਗੇ। ਇਸ ਦੌਰਾਨ ਬਾਇਲੇਟਰਲ ਟਾਕਸ ਹੋਣਗੀਆਂ ਦੋਵਾਂ ਹੀ ਆਗੂਆਂ ਦੇ ਵਿਚਾਲੇ। ਦੇਖਣਾ ਹੋਏਗਾ ਕਿ ਕਿੰਨਾ ਇੰਪੋਰਟੈਂਟ ਇਸ਼ੂਜ਼ ਤੇ ਦੋ ਦੋਨੋਂ ਆਗੂ ਨੇ, ਦੋਨੋਂ ਦੇਸ਼ ਨੇ ਗੱਲਬਾਤ ਕਰਦੇ ਨੇ। ਹੁਣ ਗੱਲ ਕਰਾਂਗੇ ਹੁਸ਼ਿਆਰਪੁਰ ਦੀ, ਕਿਉਂਕਿ ਹੁਸ਼ਿਆਰਪੁਰ ਦੇ ਪਿੰਡ ਮੰਡਿਆਲਾ 'ਚ ਐਲਪੀਜੀ ਤੇਲ ਟੈਂਕਰ 'ਚ ਜ਼ੋਰਦਾਰ ਬਲਾਸਟ ਹੋਇਆ ਤੇ ਮਿਨੀ ਟਰੱਕ ਦੇ ਨਾਲ ਟੱਕਰ ਤੋਂ ਬਾਅਦ ਦਰਅਸਲ ਤੇਲ ਦਾ ਟੈਂਕਰ ਪਲਟ ਗਿਆ। ਪਲਟਣ ਤੋਂ ਬਾਅਦ ਧਮਾਕੇ ਦੇ ਨਾਲ ਜ਼ਬਰਦਸਤ ਅੱਗ ਲੱਗ ਗਈ। ਅੱਗ ਦੀ ਲਪੇਟ 'ਚ ਆਏ ਕਈ ਘਰਾਂ ਤੇ ਦੁਕਾਨਾਂ ਨੇ। ਦੱਸਦੇ ਕਿ ਹਾਦਸੇ 'ਚ ਇੱਕ ਦੀ ਮੌਤ ਹੋ ਗਈ ਹੈ, ਜਦਕਿ ਤੀਹ ਤੋਂ ਜ਼ਿਆਦਾ ਲੋਕ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਮੌਕੇ ਤੇ ਹੁਸ਼ਿਆਰਪੁਰ ਜਲੰਧਰ ਹਾਈਵੇ ਨੂੰ ਇਹਤਿਆਤਨ ਬੰਦ ਕਰ ਦਿੱਤਾ ਗਿਆ ਹੈ। ਹਾਦਸਾ ਦੇਰ ਰਾਤ ਵਾਪਰਿਆ। ਹਾਦਸੇ ਵੇਲੇ ਬਹੁਤ ਸਾਰੇ ਲੋਕ ਘਰਾਂ ਦੇ ਵਿੱਚ ਸੁੱਤੇ ਪਏ ਸਨ, ਜਿਸ ਵੇਲੇ ਇਹ ਟੈਂਕਰ ਲੋਕਾਂ ਦੇ ਘਰਾਂ ਵਿੱਚ ਜਾ ਵੜਿਆ ਤੇ ਇੱਕ ਵੱਡਾ ਹਾਦਸਾ ਇੱਥੇ ਵਾਪਰਿਆ। ਕਿਸ ਤਰੀਕੇ ਨਾਲ ਅੱਗ ਦਾ ਭਾਂਬੜ ਚਾਰ ਚੁਫੇਰੇ ਦੇਖਣ ਨੂੰ ਮਿਲ ਰਿਹਾ ਹੈ ਤੇ ਲੋਕੀ ਸੁੱਤੇ ਹੋਏ ਸੀ। ਇਸ ਦੌਰਾਨ ਇਹ ਪੂਰਾ ਜ਼ਬਰਦਸਤ ਧਮਾਕਾ ਉੱਥੇ ਹੋਇਆ। ਐਲਪੀਜੀ ਤੇਲ ਟੈਂਕਰ 'ਚ ਜ਼ੋਰਦਾਰ ਇਹ ਧਮਾਕਾ ਹੋਇਆ ਹੈ। ਕਿਸ ਤਰੀਕੇ ਦੇ ਨਾਲ ਧਮਾਕੇ ਤੋਂ ਬਾਅਦ ਜੋ ਆਲੇ ਦੁਆਲੇ ਘਰ ਸੀ ਉਹਨਾਂ ਨੂੰ ਅੱਗ ਲੱਗ ਗਈ। ਮੌਕੇ ਤੇ ਹੁਸ਼ਿਆਰਪੁਰ ਜਲੰਧਰ ਹਾਈਵੇ ਨੂੰ ਬੰਦ ਕਰ ਦਿੱਤਾ ਗਿਆ ਹੈ ਇਹਤਿਆਤਨ। ਮੌਕੇ ਤੇ ਰੈਸਕਿਊ ਆਪਰੇਸ਼ਨ ਲਗਾਤਾਰ ਜਾਰੀ ਹੈ। ਕਿਸ ਤਰੀਕੇ ਨਾਲ ਜੋ ਲੋਕ ਸੁੱਤੇ ਹੋਏ ਸੀ ਆਪਣੇ ਘਰਾਂ 'ਚ ਇਸ ਗੱਲ ਤੋਂ ਅਣਜਾਣ ਕਿ ਕੀ ਕੁਝ ਵਾਪਰ ਰਿਹਾ ਹੈ। ਕਈ ਘਰਾਂ ਨੂੰ ਇਸ ਅੱਗ ਨੇ ਆਪਣੀ ਚਪੇਟ 'ਚ ਲੈ ਲਿਆ। ਇੱਕ ਸ਼ਖਸ ਦੀ ਮੌਤ ਹੋ ਗਈ ਹੈ, ਜਦਕਿ ਤੀਹ ਤੋਂ ਜ਼ਿਆਦਾ ਜੋ ਲੋਕ ਨੇ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਮੇਰੇ ਨਾਲ ਮੇਰੇ ਸਹਿਯੋਗੀ ਅਮਰੀਕ ਲਾਈਵ ਜੁੜੇ ਹੋਏ ਨੇ ਪਿੰਡ ਮੰਡਿਆਲਾ ਤੋਂ। ਅਮਰੀਕ, ਮੌਜੂਦਾ ਤਸਵੀਰਾਂ ਕੀ ਕੁਝ ਨੇ? ਇਹ ਹਾਦਸਾ ਵਾਪਰਨ ਦੀ ਅਸਲ ਵਜ੍ਹਾ ਕੀ ਕੁਝ ਹੈ? ਕੈਜੂਅਲਟੀ ਕਿੰਨੀ ਹੈ? ਰੈਸਕਿਊ ਆਪਰੇਸ਼ਨ ਕਿੱਥੇ ਤੱਕ ਪਹੁੰਚਿਆ ਹੈ?
ਬਿਲਕੁਲ ਸਰਬਜੋਤ, ਇਸ ਵਕਤ ਅਸੀਂ ਖੜੇ ਹਾਂ ਉਸੇ ਹੀ ਜਗ੍ਹਾ ਤੇ ਖੜੇ ਜਿੱਥੇ ਬੀਤੀ ਰਾਤ ਸਾਢੇ ਦਸ ਵਜੇ ਦੇ ਕਰੀਬ ਜਿਹੜਾ ਮੇਰੇ ਪਿੱਛੇ ਟੈਂਕਰ ਦਰਸ਼ਕ ਦੇਖ ਰਹੇ ਨੇ, ਇਹ ਟੈਂਕਰ ਜਿਹੜਾ ਐਚਪੀ ਗੈਸ ਨਾਲ ਭਰਿਆ ਹੋਇਆ ਸੀ, ਜਿਹੜਾ ਕਿ ਹੁਸ਼ਿਆਰਪੁਰ ਸਾਈਡ ਤੋਂ ਆ ਰਿਹਾ ਸੀ। ਜਦੋਂ ਉਹਨਾਂ ਇੱਥੋਂ ਟਰਨ ਲਿਆ ਤੇ ਇੱਕ ਸਾਈਡ ਤੋਂ ਜਲੰਧਰ ਸਾਈਡ ਤੋਂ ਆ ਰਹੀ ਪਿਕਅਪ ਗੱਡੀ ਨੇ ਇਸ ਨੂੰ ਟੱਕਰ ਮਾਰੀ। ਟੱਕਰ ਵੱਜਦੀ ਸਾਰ ਹੀ ਇਸ ਟੈਂਕਰ ਦੇ ਵਿੱਚ ਜਿਹੜੀ ਅੱਗ ਸੀ ਉਹ ਲੱਗ ਗਈ ਤੇ ਅੱਗ ਦੱਸਿਆ ਜਾ ਰਿਹਾ ਹੈ ਕਈ ਸੌ ਫੁੱਟ ਉੱਚੀ ਸੀ, ਜੋ ਜੋ ਜਦੋਂ ਜਿਸ ਜਦੋਂ ਗੈਸ ਨੇ ਅੱਗ ਫੜ ਲਈ। ਤੇ ਇਹਦੇ ਨਾਲ ਹੀ ਦੇਖੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਕਿ ਦੁਕਾਨਾਂ ਦੁਕਾਨਾਂ ਦੇ ਨਾਲ ਹੀ ਪਿੱਛੇ ਰਿਹਾਇਸ਼ ਆ। ਇਸ ਕਾਰਨ ਜਿਹੜੀ ਪੂਰੀ ਅੱਗ ਸੀ ਇਹ ਇਸ ਏਰੀਏ ਦੇ ਵਿੱਚ ਫੈਲ ਗਈ ਅਤੇ ਬਹੁਤ ਸਾਰੇ ਲੋਕ ਅਜਿਹੇ ਸਨ ਜਿਹੜੇ ਸੁੱਤੇ ਪਏ ਸਨ ਜੋ ਅੱਗ ਦੀ ਚਪੇਟ ਦੇ ਵਿੱਚ ਆ ਗਏ। ਜਿਹੜੀ ਹੁਣ ਤੱਕ ਜਾਣਕਾਰੀ ਪ੍ਰਾਪਤ ਹੋਈ ਹੈ, ਹੁਣ ਤੱਕ ਤੀਹ ਦੇ ਕਰੀਬ ਜਿਹੜੇ ਲੋਕ ਜ਼ਖਮੀ ਸੀ, ਜ਼ਿਆਦਾ ਜ਼ਖਮੀ, ਜ਼ਿਆਦਾ ਝੁਲਸ ਗਏ ਸਨ, ਉਹਨਾਂ ਨੂੰ ਸਿਵਲ ਹਸਪੀਟਲ ਹੁਸ਼ਿਆਰਪੁਰ ਜਮ੍ਹਾਂ ਕਰਾਇਆ, ਜਿਨ੍ਹਾਂ ਦੇ ਵਿੱਚੋਂ ਨੌ ਬਹੁਤ ਜ਼ਿਆਦਾ ਸੀਰੀਅਸ ਸਨ, ਜਿਨ੍ਹਾਂ ਨੂੰ ਉੱਥੇ ਦੇ ਇੱਕ ਪ੍ਰਾਈਵੇਟ ਹਸਪੀਟਲ ਵਿੱਚ ਦਾਖਲ ਕਰਵਾਇਆ ਗਿਆ। ਤੇ ਇੱਕ ਮੌਤਾਂ ਦੀ ਗੱਲ ਕੀਤੀ ਜਾਵੇ ਤਾਂ ਇੱਕ ਬੀਤੀ ਰਾਤ ਤੋਂ ਪ੍ਰਸ਼ਾਸਨ ਵੱਲੋਂ ਇੱਕ ਹੀ ਮੌਤ ਦੀ ਪੁਸ਼ਟੀ ਕੀਤੀ ਗਈ ਸੀ, ਪਰ ਹੁਣ ਤੋਂ ਜਸਟ ਇੱਕ ਮਿੰਟ ਪਹਿਲਾਂ ਪ੍ਰਸ਼ਾਸਨ ਵੱਲੋਂ ਇੱਕ ਹੋਰ ਮੌਤ ਦੀ ਪੁਸ਼ਟੀ ਕਰ ਦਿੱਤੀ ਗਈ ਹੈ। ਆਪਣੇ ਦਰਸ਼ਕਾਂ ਨੂੰ ਦੱਸ ਦਿੰਦੇ ਹਾਂ, ਹੁਣ ਤੱਕ ਦੋ ਮੌਤਾਂ ਤੇ ਤੀਹ ਦੇ ਕਰੀਬ ਲੋਕ ਜਿਹੜੇ ਜ਼ਖਮੀ ਹੋਏ ਨੇ ਤੇ ਪੂਰੇ ਪਿੰਡ ਨੂੰ ਇਹਤਿਆਤਨ ਇਸ ਪਿੰਡ ਨੂੰ ਖਾਲੀ ਕਰਾ ਲਿਆ ਗਿਆ ਹੈ, ਕਿਉਂਕਿ ਜਿਹੜੀ ਐਚਪੀ ਗੈਸ ਹੈ ਇੱਥੋਂ ਜਸਟ ਅੱਧਾ ਕਿਲੋਮੀਟਰ ਐਚਪੀ ਗੈਸ ਦਾ ਪਲਾਂਟ ਵੀ ਹੈ, ਜਿੱਥੇ ਬਹੁਤ ਸਾਰੀ ਗੈਸ ਸਟੋਰ ਕੀਤੀ ਹੁੰਦੀ ਹੈ ਤੇ ਬਹੁਤ ਸਾਰੇ ਟਰੱਕ ਵੀ ਖੜੇ ਹੁੰਦੇ ਨੇ। ਇਸ ਲਈ ਪੂਰੇ ਪਿੰਡ ਨੂੰ ਇਹਤਿਆਤਨ ਤੌਰ ਤੇ ਖਾਲੀ ਕਰਾਇਆ ਗਿਆ ਹੈ ਤੇ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਨਜ਼ਦੀਕ ਦੇ ਇੱਕ ਗੁਰਦੁਆਰਾ ਸਾਹਿਬ ਵਿੱਚ ਰੱਖਿਆ ਗਿਆ ਤੇ ਉੱਥੇ ਇਹਨਾਂ ਦਾ ਖਾਣ ਪੀਣ ਦਾ ਪ੍ਰਬੰਧ ਵੀ ਕੀਤਾ ਗਿਆ ਹੈ। ਤੇ ਜੇਕਰ ਨੁਕਸਾਨ ਦੀ ਗੱਲ ਕੀਤੀ ਜਾਵੇ ਤਾਂ ਇਸ ਵੇਲੇ ਤੱਕ ਕੋਈ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਸਰਬਜੋਤ, ਕਿਉਂਕਿ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਇਸ ਅੱਗ ਦੀ ਲਪੇਟ ਦੇ ਵਿੱਚ ਆਈਆਂ ਸਨ, ਜਿਹੜੀਆਂ ਹੁਣ ਲੋਕ ਆ ਕੇ ਖੋਲ੍ਹਦੇ ਨੇ ਤੇ ਹੁਣ ਪਤਾ ਲੱਗ ਰਿਹਾ ਹੈ ਕਿ ਇਸ ਦੁਕਾਨ ਦੇ ਵਿੱਚ ਵੀ ਅੱਗ ਲੱਗੀ ਸੀ, ਇਸ ਦੁਕਾਨ ਦੇ ਵਿੱਚ ਵੀ ਅੱਗ ਲੱਗੀ ਸੀ। ਫਾਇਰ ਬ੍ਰਿਗੇਡ ਵੱਲੋਂ ਰਾਤ ਬਹੁਤ ਹੀ ਵਧੀਆ ਕੰਮ ਕੀਤਾ ਗਿਆ। ਲੋਕਾਂ ਨੇ ਵੀ ਉਸ ਦੀ ਸਰਾਹਨਾ ਕੀਤੀ ਕਿ ਫਾਇਰ ਬ੍ਰਿਗੇਡ ਨੇ ਬਹੁਤ ਜ਼ਿਆਦਾ ਮੁਸ਼ੱਕਤ ਕਰਨ ਤੋਂ ਬਾਅਦ ਅੱਗ ਤੇ ਕਾਬੂ ਪਾਉਣ ਦੇ ਵਿੱਚ ਬੇਸ਼ੱਕ ਥੋੜ੍ਹਾ ਟਾਈਮ ਜ਼ਿਆਦਾ ਲੱਗ ਗਿਆ, ਕਿਉਂਕਿ ਦੁਕਾਨਾਂ ਬੰਦ ਸਨ, ਲੋਕਾਂ ਦੀ ਦੁਕਾਨਾਂ ਦੇ ਸ਼ਟਰ ਤੋੜਨੇ ਪਏ, ਲੋਕਾਂ ਦੇ ਘਰ ਜਿਹੜੇ ਦੋ ਮੰਜ਼ਲੀ ਸੀ ਉੱਥੇ ਤੱਕ ਪਹੁੰਚਣਾ ਬੜਾ।
ਦੇਹਾਂਤ ਹੋਇਆ ਤੇ ਅੱਜ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਜਾਏਗੀ। ਮੋਹਾਲੀ ਦੇ ਬਲੌਂਗੀ 'ਚ ਅੰਤਿਮ ਸੰਸਕਾਰ ਉਹਨਾਂ ਦਾ ਕੀਤਾ ਜਾਏਗਾ। ਵੱਡੀ ਗਿਣਤੀ 'ਚ ਕਲਾਕਾਰ ਤੇ ਸਿਆਸੀ ਸ਼ਖਸੀਅਤਾਂ ਇਸ ਅੰਤਿਮ ਸੰਸਕਾਰ 'ਚ ਸ਼ਾਮਲ ਹੋਣਗੀਆਂ। ਕੱਲ ਸਵੇਰੇ ਹੀ ਜਸਵਿੰਦਰ ਭੱਲਾ ਦਾ ਦੇਹਾਂਤ ਹੋਇਆ ਸੀ। ਪੈਂਹਠ ਸਾਲ ਦੀ ਉਮਰ 'ਚ ਉਹਨਾਂ ਨੇ ਆਖਰੀ ਸਾਹ ਲਈ ਸੀ ਤੇ ਕਈ ਦਿਨਾਂ ਤੋਂ ਬੇਹੱਦ ਹੀ ਬਿਮਾਰ ਸਨ ਜਸਵਿੰਦਰ ਭੱਲਾ। ਬੀਤੇ ਦੇਰ ਸ਼ਾਮ ਦੀਆਂ ਤਸਵੀਰਾਂ, ਜਦੋਂ ਕਿ ਸੀਐਮ ਭਗਵੰਤ ਮਾਨ ਉਹਨਾਂ ਦੇ ਘਰ ਪਹੁੰਚੇ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਉਹਨਾਂ ਦੇ ਵੱਲੋਂ ਕੀਤਾ ਗਿਆ। ਬ੍ਰੇਨ ਸਟ੍ਰੋਕ ਤੋਂ ਬਾਅਦ ਗੰਭੀਰ ਉਹਨਾਂ ਦੀ ਹਾਲਤ ਬਣੀ ਹੋਈ ਸੀ। ਕਾਫੀ ਦਿਨਾਂ ਤੋਂ ਬਿਮਾਰ ਚੱਲ ਰਹੇ ਸੀ, ਫੋਰਟਿਸ ਹਸਪਤਾਲ 'ਚ ਭਰਤੀ ਸੀ। ਬੀਤੇ ਦਿਨ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਜਸਵਿੰਦਰ ਭੱਲਾ ਦੇ ਪਰਿਵਾਰ ਦੇ ਨਾਲ ਸੀਐਮ ਭਗਵੰਤ ਮਾਨ ਉੱਥੇ ਮੌਜੂਦ ਰਹੇ, ਗੱਲਬਾਤ ਕੀਤੀ।
ਕਿਹੜੀ ਤੇਰੀ ਮਾਂ ਨੇ ਜਿਉਂਦੇ ਜੀ ਇਹੋ ਜਿਹਾ ਕਾਰਨਾਮਾ ਕੀਤਾ ਸੀ ਉਹ ਜਿਹੜਾ ਉਹਦੇ
ਜਸਵਿੰਦਰ ਭੱਲਾ ਨੂੰ ਦੂਜੀ ਵਾਰ ਬ੍ਰੇਨ ਸਟ੍ਰੋਕ ਹੋਇਆ ਸੀ ਤੇ ਬੀਤੇ ਕੱਲ ਤੜਕਸਾਰ ਹੀ ਤਕਰੀਬਨ ਚਾਰ ਵਜੇ ਉਹਨਾਂ ਨੇ ਆਖਰੀ ਸਾਹ ਲਏ। ਜਸਵਿੰਦਰ ਭੱਲਾ ਦਾ ਅੰਤਿਮ ਸੰਸਕਾਰ ਅੱਜ ਮੋਹਾਲੀ ਦੇ ਬਲੌਂਗੀ 'ਚ ਕੀਤਾ ਜਾਏਗਾ। ਉਹਨਾਂ ਦੀ ਬੇਟੀ ਯੂਰਪ ਗਈ ਹੋਈ ਸੀ, ਬੀਤੇ ਦੇਰ ਸ਼ਾਮ ਹੀ ਵਾਪਸ ਆ ਚੁੱਕੀ ਹੈ। ਤਸਵੀਰਾਂ ਤੇ ਅੱਜ ਫਿਲਮੀ ਜਗਤ ਦੇ ਨਾਲ ਜੁੜੀਆਂ ਕਈ ਵੱਡੀ ਹਸਤੀਆਂ, ਪੋਲੀਟੀਕਲ ਜਗਤ ਦੇ ਨਾਲ ਜੁੜੀਆਂ ਕਈ ਵੱਡੀ ਹਸਤੀਆਂ ਜਸਵਿੰਦਰ ਭੱਲਾ ਨੂੰ ਅੰਤਿਮ ਵਿਦਾਈ ਦੇਣਗੀਆਂ ਤੇ ਅੱਜ ਪੂਰੇ ਸਨਮਾਨਾਂ ਦੇ ਨਾਲ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ। ਤੇ ਆਪਣੇ ਪ੍ਰੋਗਰਾਮ ਛਣਕਾਟਾ ਤੇ ਕਿਰਦਾਰ ਚਾਚਾ ਚਤਰਾ ਕਰਕੇ ਜਾਣੇ ਜਾਂਦੇ ਸਨ, ਇੱਕ ਮਸ਼ਹੂਰ ਕਮੇਡੀਅਨ ਸਨ।
ਹੋ ਗਿਆ ਜੀ ਮਹੀਨਾ ਡੇਢ ਖੰਡ ਹੋ ਗਿਆ ਜੀ ਉਦੋਂ, ਪਰ ਕਾਫੀ ਠੀਕ ਹੋ ਰਹੇ ਸੀਗੇ, ਤਾਂ ਇੱਕਦਮ ਹੀ ਸਡਨ ਹੋਇਆ, ਸਾਨੂੰ ਤਾਂ ਐਕਸਪੈਕਟਡ ਨਹੀਂ ਸੀ।
ਇਹਨਾਂ ਨੇ ਪਹਿਲੀ ਵਾਰੀ ਉੱਨੀ ਸੌ ਅਠਾਸੀ ਵਿੱਚ ਚਾਚਾ ਚਤਰਾ ਤੇ ਕਿਰਦਾਰ ਵਜੋਂ ਛਣਕਾਟਾ ਦੇ ਨਾਲ ਆਪਣਾ ਕਿਰਦਾਰ ਸ਼ੁਰੂ ਕੀਤਾ।
ਨਵੀਂ ਫਿਲਮ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਬੜੇ ਖੁਸ਼ ਹੋ ਗਿਆ ਜੀ ਮਹੀਨਾ ਡੇਢ ਖੰਡ ਹੋ ਗਿਆ ਜੀ ਉਦੋਂ, ਪਰ ਕਾਫੀ ਠੀਕ ਹੋ ਰਹੇ ਸੀਗੇ, ਤਾਂ ਇੱਕਦਮ ਹੀ ਸਡਨ ਹੋਇਆ, ਸਾਨੂੰ ਤਾਂ ਐਕਸਪੈਕਟਡ ਨਹੀਂ ਸੀ। ਨਵੀਂ ਫਿਲਮ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਬੜੇ ਖੁਸ਼ ਸੀਗੇ। ਕੈਰੀ ਔਨ ਜੱਟਾ ਫੋਰ ਦੀਆਂ ਤਿਆਰੀਆਂ ਸੀ, ਉਹ ਬਹੁਤ ਖੁਸ਼ ਸੀਗੇ। ਮ- ਚਿੱਤ ਨਹੀਂ ਚੇਤਾ ਨਹੀਂ ਆ, ਤਾਂ ਇੱਕਦਮ ਹੀ ਅ, ਸਮਝ ਤੋਂ ਬਾਹਰ ਵਾਲੀ ਗੱਲ ਹੋਈ ਆ। ਬਹੁਤ ਇੰਪਰੂਵ ਹੋ ਰਹੇ ਸੀ ਔਰ ਕਹਿੰਦੇ ਸੀਗੇ ਕਿ ਜਦ ਤੱਕ ਤਾਂ ਦਸੰਬਰ ਤੱਕ ਬਿਲਕੁਲ ਫਿੱਟ ਹੋ ਜਾਏਂ ਕਹਿੰਦੇ ਸੀ।
ਇੱਦਾਂ ਹੀ ਜਿੱਦਾਂ ਕੋਈ ਨਾਲੋਂ ਕੋਈ ਅੰਗ ਲਾਹ ਕੇ ਲੈ ਜਾਂਦਾ ਤੁਹਾਡਾ, ਉਸ ਤਰ੍ਹਾਂ ਦੀ ਘਟਨਾ ਸਾਡੇ ਨਾਲ ਹੋਈ ਹੈ। ਪੰਜਾਬੀ ਇੰਡਸਟਰੀ ਦਾ ਲਾਸ ਤਾਂ ਇੱਕ ਪਾਸੇ, ਪੰਜਾਬੀ ਮਾਂ ਬੋਲੀ ਦਾ ਵੀ ਬੜਾ ਵੱਡਾ ਲਾਸ ਹੈ। ਇਹੋ ਜਿਹਾ ਕਲਾਕਾਰ ਸਾਲਾਂ ਦੇ ਸਾਲ ਲੱਗਦੇ ਨੇ ਫੇਰ ਤਿਆਰ ਹੁੰਦਾ, ਔਰ ਪੰਜਾਬੀ ਮਾਂ ਬੋਲੀ ਨੂੰ ਪਰਨਾਇਆ ਹੋਇਆ, ਪੰਜਾਬੀਅਤ ਨੂੰ, ਪੰਜਾਬ ਦੇ ਰਸਟਿਕ ਹਿਊਮਰ ਨੂੰ ਵੱਡੇ ਪਰਦੇ ਤੇ ਲੈ ਕੇ ਆਉਣ ਵਾਲਾ ਉਹ ਫਨਕਾਰ, ਜਿਹਨੇ ਆਪਣਾ ਵਜੂਦ ਮਾਰ ਕੇ, ਕਿਉਂਕਿ ਕਲਾਕਾਰ ਦੀ ਸਭ ਤੋਂ ਵੱਡੀ ਟ੍ਰੈਜਡੀ ਇਹ ਹੁੰਦੀ ਹੈ ਕਿ ਹੋਰ ਖੇਤਰਾਂ 'ਚ ਛੋਟਾ ਬੰਦਾ ਵੀ ਆਪਣੇ ਆਪ ਨੂੰ ਵੱਡਾ ਦੱਸਦਾ ਹੈ, ਕਮੇਡੀਅਨ ਹੀ ਹੁੰਦਾ ਜਿਹੜਾ ਬਹੁਤ ਵੱਡਾ ਹੋਣ ਦੇ ਬਾਵਜੂਦ ਵੀ ਆਪਣੇ ਆਪ ਨੂੰ ਨਲਾਇਕ ਦੱਸ ਕੇ ਵੀ ਲੋਕਾਂ ਨੂੰ ਹਸਾ ਲੈਂਦਾ।
ਦੇ ਉਹ ਇੰਡਸਟਰੀ ਦੇ ਥੰਬ ਹੈਗੇ ਆ ਤੇ ਮੈਨੂੰ ਲੱਗਦਾ ਕਿ ਪੂਰੀ ਇੰਡਸਟਰੀ ਨੂੰ ਜਿਹੜਾ ਘਾਟਾ ਹੋਇਆ ਕਦੇ ਪੂਰਾ ਨਾ ਹੋਣ ਵਾਲਾ ਹੈਗਾ ਔਰ ਇਹ ਸਾਰੇ ਇਸ ਵੇਲੇ ਸ਼ੌਕ ਦੇ ਵਿੱਚ ਨੇ। ਫੋਨ ਤੇ ਗੱਲ ਹੁੰਦੀ ਰਹਿੰਦੀ ਸੀਗੀ, ਬਟ ਮੇਰਾ ਮਿਲਣਾ ਇਦਾਂ ਨਹੀਂ ਹੋਇਆ ਕਦੇ ਵੀ, ਪਰ ਸਾਡੇ ਇੰਡਸਟਰੀ ਦੇ ਬਹੁਤ ਸਤਿਕਾਰਯੋਗ ਉਹ ਆਰਟਿਸਟ ਨੇ ਔਰ ਸਾਡੇ ਦਿਲਾਂ 'ਚ ਹਮੇਸ਼ਾ ਰਹਿਣਗੇ ਉਹ।
ਬਹੁਤ ਹੀ ਕਮਾਲ ਦੇ ਕਲਾਕਾਰ ਸੀਗੇ ਜੀ, ਔਰ ਬਹੁਤ ਅੱਜ ਦੁੱਖ ਹੋਇਆ ਕਿ ਅੱਜ ਉਹ ਸਾਡੇ ਵਿੱਚ ਨਹੀਂ ਰਹੇ ਤੇ ਕੁਝ ਐਸੀ ਨਾਮੁਰਾਦ ਬਿਮਾਰੀ ਉਹਨਾਂ ਨੂੰ ਲੱਗੀ ਕਿ ਮੁੜ ਕੇ ਉਹਨਾਂ ਨੇ ਮਤਲਬ ਸਾਥੋਂ ਉਸ ਬਿਮਾਰੀ ਨੇ ਖੋਹ ਲਿਆ, ਇੱਕ ਹੀਰਾ ਖੋਹ ਲਿਆ ਸਾਥੋਂ।
ਨਾਭਾ ਜੇਲ੍ਹ 'ਚ ਬੰਦ ਬਿਕਰਮ ਮਜੀਠੀਆ ਦੇ ਖਿਲਾਫ ਵਿਜੀਲੈਂਸ ਨੇ ਮੋਹਾਲੀ ਕੋਰਟ 'ਚ ਚਾਰਜਸ਼ੀਟ ਦਾਖਲ ਕੀਤੀ, ਜੋ ਇੱਕ ਦੋ ਨਹੀਂ ਸਗੋਂ ਚਾਲੀ ਹਜ਼ਾਰ ਸਫ਼ਿਆਂ ਦੀ ਹੈ।
ਜਦ ਬਾਪੂ ਚੱਲਿਆ ਐ ਤਗੜੇ ਰਹਿਣਾ ਜਿਹਦੇ ਪੋਤਾ।
ਗ੍ਰਿਫਤਾਰੀ ਦੇ ਉਨਾਹਠ ਦਿਨਾਂ ਦੇ ਬਾਅਦ ਵਿਜੀਲੈਂਸ ਨੇ ਅਕਾਲੀ ਲੀਡਰ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਮੋਹਾਲੀ ਕੋਰਟ ਦੇ ਵਿੱਚ ਚਾਰਜ ਸ਼ੀਟ ਦਾਖਲ ਕਰ ਦਿੱਤੀ ਹੈ। ਚਾਰਜ ਸ਼ੀਟ ਦੇ ਵਿੱਚ ਕਿੰਨੀਆਂ ਮਜ਼ਬੂਤ ਦਲੀਲਾਂ ਨੇ, ਸਬੂਤ ਕਿੰਨੇ ਪੁਖਤਾ ਨੇ, ਇਹ ਤਾਂ ਕੋਰਟ ਤੈਅ ਕਰੇਗੀ, ਪਰ ਚਾਰਜ ਸ਼ੀਟ ਦੀ ਚਰਚਾ ਉਸ ਦੇ ਪੰਨਿਆਂ ਨੂੰ ਲੈ ਕੇ ਹੈ। ਮਜੀਠੀਆ ਦੇ ਖਿਲਾਫ ਵਿਜੀਲੈਂਸ ਨੇ ਇੱਕ ਲੰਬੀ ਚੌੜੀ ਚਾਰਜ ਸ਼ੀਟ ਤਿਆਰ ਕੀਤੀ ਹੈ। ਦੱਸਿਆ ਜਾ ਰਿਹਾ ਕਿ ਇਸ ਚਾਰਜ ਸ਼ੀਟ ਦੇ ਚਾਰ ਹਜ਼ਾਰ ਪੰਨੇ ਨੇ। ਵਿਜੀਲੈਂਸ ਦੀ ਟੀਮ ਇਸ ਨੂੰ ਮੋਹਾਲੀ ਕੋਰਟ ਦੇ ਵਿੱਚ ਚਾਰ ਵੱਡੇ ਟਰੰਕਾਂ ਦੇ ਵਿੱਚ ਭਰ ਕੇ ਲੈ ਕੇ ਆਈ।
Bikram Majithia ਮਾਮਲੇ ਨੂੰ ਲੈ ਕੇ ਅੱਜ ਵਿਜੀਲੈਂਸ ਵੱਲੋਂ ਚਾਰਜ ਸ਼ੀਟ ਦਾਖਲ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਕਰੀਬ ਚਾਲੀ ਹਜ਼ਾਰ ਪੰਨਿਆਂ ਦੀ ਇਹ ਚਾਰਜ ਸ਼ੀਟ ਅੱਜ ਕੋਰਟ ਦੇ ਵਿੱਚ ਦਾਖਲ ਕੀਤੀ ਗਈ ਹੈ। ਇਹ ਵੱਡੇ ਵੱਡੇ ਜਿਹੜੇ ਚਾਰ ਟਰੰਕ ਤੁਸੀਂ ਵੇਖ ਰਹੇ ਹੋ, ਇਹ ਚਾਰਜ ਸ਼ੀਟ ਦੇ ਨੇ ਔਰ ਜਿਹਦੇ ਵਿੱਚ ਪੱਚੀ ਜੂਨ ਨੂੰ ਇਹ ਮਾਮਲਾ ਦਰਜ ਹੋਇਆ ਸੀਗਾ। ਉਸ ਤੋਂ ਬਾਅਦ ਲਗਾਤਾਰ ਜਿਹੜੇ ਫੈਕਟ ਫਾਈਂਡਿੰਗ ਨੇ, ਜਿਹੜੇ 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 ਗਵਾਹ ਨੇ, ਕਰੀਬ ਦੋ ਸੌ ਤੋਂ ਵੀ ਜ਼ਿਆਦਾ ਗਵਾਹ ਨੇ, ਉਹਨਾਂ ਦੇ ਜਿਹੜੇ ਬਿਆਨ ਦਰਜ ਕੀਤੇ ਗਏ ਨੇ। ਚਾਰ ਸੌ ਤੋਂ ਵੀ ਜ਼ਿਆਦਾ ਬੈਂਕ ਅਕਾਊਂਟਸ ਨੇ, ਉਹਨਾਂ ਨੂੰ ਖੰਗਾਲਾ ਗਿਆ। ਨਾਲ ਦੇ ਨਾਲ ਪੰਜਾਬ, ਹਰਿਆਣਾ, ਯੂਪੀ, ਹਿਮਾਚਲ, ਦਿੱਲੀ, ਉੱਥੇ ਜਾ ਕੇ ਛਾਪੇਮਾਰੀ ਕੀਤੀ ਗਈ ਹੈ। ਉੱਥੇ ਕੀ ਕੀ ਬਰਾਮਦਗੀ ਹੋਈ ਹੈ, ਕੀ ਕੀ ਉੱਥੇ ਜਿਹੜੀ ਰਿਪੋਰਟ ਹੈ, ਉਹ ਸਾਰੇ ਇਹ ਜਿਹੜੇ ਪੰਨੇ ਹੈ, ਇਹਦੇ ਵਿੱਚ ਪੂਰੀ ਜਿਹੜੀ ਹੈਗੀ ਫੈਕਟ ਫਾਈਂਡਿੰਗ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਬੇਲ ਐਪਲੀਕੇਸ਼ਨ ਨੂੰ ਲੈ ਕੇ ਕਰੀਬ ਜਿਹੜਾ ਇੱਕ ਮਹੀਨਾ ਪੂਰਾ ਸੁਣਵਾਈ ਹੋਈ ਹੈ, ਆਰਗੂਮੈਂਟਸ ਹੋਈ ਹੈ, ਉਸ ਨੂੰ ਲੈ ਕੇ ਕੀ ਕੀ ਫੈਕਟ ਫਾਈਂਡਿੰਗ ਰਹੇ ਨੇ, ਕੀ ਕੀ ਐਫ ਆਈ ਆਰ ਨੂੰ ਲੈ ਕੇ ਇੱਕ ਇੱਕ ਪੁਆਇੰਟ ਨੂੰ ਲੈ ਕੇ ਜਿਹੜਾ ਵਿਜੀਲੈਂਸ ਵੱਲੋਂ ਇਹਦੇ ਵਿੱਚ ਤਿਆਰ ਕੀਤਾ ਗਿਆ ਔਰ ਅੱਜ ਚਾਰਜ ਸ਼ੀਟ ਜਿਹੜੀ ਹੈ ਉਹ ਦਾਖਲ ਕਰ ਦਿੱਤੀ ਗਈ ਹੈ।
ਇਸ ਚਾਰਜ ਸ਼ੀਟ ਦੇ ਵਿੱਚ ਵਿਜੀਲੈਂਸ ਨੇ ਹੁਣ ਤੱਕ ਦੀ ਪੂਰੀ ਕਾਰਵਾਈ ਦੀ ਡਿਟੇਲ ਦਿੱਤੀ ਹੈ। ਮਜੀਠੀਆ ਦੇ ਖਿਲਾਫ ਚਾਲੀ ਹਜ਼ਾਰ ਪੰਨਿਆਂ ਦੀ ਚਾਰਜ ਸ਼ੀਟ ਉਨਾਹਠਵੇਂ ਦਿਨ ਦਾਖਲ ਕੀਤੀ ਗਈ। ਇਸ ਸਮੇਂ ਦੌਰਾਨ ਚਾਰ ਸੌ ਬੈਂਕ ਖਾਤਿਆਂ ਦੀ ਜਾਂਚ ਕੀਤੀ ਗਈ, ਪੰਦਰਾਂ ਥਾਵਾਂ ਤੇ ਛਾਪੇਮਾਰੀ ਹੋਈ, ਦੋ ਸੌ ਤੋਂ ਵੱਧ ਗਵਾਹਾਂ ਦੇ ਬਿਆਨ ਦਰਜ ਕੀਤੇ ਗਏ ਤੇ ਇਹਨਾਂ ਦੇ ਵਿੱਚ ਅਕਾਲੀ ਤੇ BJP ਦੇ ਲੀਡਰ ਵੀ ਸ਼ਾਮਲ ਨੇ।
ਡਿਊਰਿੰਗ ਇਨਵੈਸਟੀਗੇਸ਼ਨ ਕਾਫੀ ਜਿਹੜੇ ਵਿਟਨੈਸਿਸ ਵਗੈਰਾ ਇਹਦੇ ਵਿੱਚ ਮੋਰ ਅਰਾਊਂਡ ਢਾਈ ਸੌ ਵਿਟਨੈਸਿਸ ਜਿਹੜੇ ਇਸ ਚਲਾਨ ਦੇ ਵਿੱਚ ਹੈਗੇ ਨੇ। ਤੇ ਫਿਰ ਜਿਹੜੀ ਅਮਾਉਂਟ ਦੀ ਗੱਲ ਕਰੀਏ ਤਾਂ ਅਰਾਊਂਡ ਸੱਤ ਸੌ ਕਰੋੜ ਤੋਂ ਉੱਤੇ ਦੀ ਜਿਹੜੀ ਹੈ ਇਲਿਸਿਟ ਮਨੀ ਦਾ ਇਹਦੇ ਵਿੱਚ ਆਇਆ ਸਾਰਾ ਚਲਾਨ ਦੇ ਵਿੱਚ। ਤੇ ਉਹਦੇ ਨਾਲ ਹੀ ਜਿਹੜਾ ਡਿਸਪ੍ਰੋਪੋਰਸ਼ਨੇਟ ਐਸੈਟ ਜਿਹੜਾ ਡੀਏ ਵੀ ਹੈ, ਉਹ ਵੀ ਬਾਰਾਂ ਸੌ ਪਰਸੈਂਟ ਤੋਂ ਉੱਤੇ ਦਾ ਹੈ। ਹਰ ਇੱਕ ਚੀਜ਼ ਵਿਦ ਡਾਕੂਮੈਂਟ ਜਿਹੜੀ ਆ ਨਾਲ ਰਿਲਾਈ ਕਰਕੇ ਕਿਹੜੇ ਡਾਕੂਮੈਂਟ ਨੂੰ ਕਿੱਥੇ ਲਿੱਤਾ ਗਿਆ, ਉਹ ਸਾਰਾ ਕੁਝ ਇਸ ਚਲਾਨ ਦੇ ਵਿੱਚ ਹੈ।
ਜ਼ਿਕਰਯੋਗ ਹੈ ਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਇਸ ਵਕਤ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਨੇ। ਪੱਚੀ ਜੂਨ ਨੂੰ ਉਹਨਾਂ ਨੂੰ ਅੰਮ੍ਰਿਤਸਰ ਵਾਲੀ ਰਿਹਾਇਸ਼ ਤੋਂ ਗ੍ਰਿਫਤਾਰ ਕੀਤਾ ਗਿਆ ਅਤੇ ਹੁਣ ਉਹਨਾਂ ਦੇ ਖਿਲਾਫ ਚਾਰਜ ਸ਼ੀਟ ਦਾਖਲ ਹੋਈ ਹੈ। ਇਸ ਤੋਂ ਪਹਿਲਾਂ ਮੋਹਾਲੀ ਕੋਰਟ ਮਜੀਠੀਆ ਦੀ ਬੇਲ ਪਟੀਸ਼ਨ ਰੱਦ ਕਰ ਚੁੱਕੀ ਹੈ ਅਤੇ ਹੁਣ ਲੰਬੀ ਚੌੜੀ ਚਾਰਜ ਸ਼ੀਟ ਦੇ ਨਾਲ ਜ਼ਮਾਨਤ ਤੇ ਕੀ ਅਸਰ ਪਵੇਗਾ, ਇਹ ਦੇਖਣਾ ਹੋਵੇਗਾ। ਮੋਹਾਲੀ ਤੋਂ ਮਨੋਜ ਰਾਠੀ, ਨਿਊਜ਼ ਅਠਾਰਾਂ।
ਦੇਖੋ, ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਿਕਰਮ ਮਜੀਠੀਆ ਸਾਹਿਬ ਦੇ ਕੇਸ ਦੇ ਵਿੱਚ ਕਹਿੰਦੇ ਚਾਲੀ ਹਜ਼ਾਰ ਪੰਨਿਆਂ ਦਾ ਅਸੀਂ ਚਾਰਜ ਸ਼ੀਟ ਦਿੱਤੀ। ਹੁਣ ਸਵਾਲ ਤਾਂ ਇਹ ਖੜਾ ਹੈ ਕਿ ਹੋ ਗਈ ਇਨਵੈਸਟੀਗੇਸ਼ਨ ਕੰਪਲੀਟ? ਕਿੰਨੇ ਦਿਨਾਂ ਦਾ ਗਾਹ ਪਾਇਆ ਸੀ ਸਾਰੇ, ਕੇਜਰੀਵਾਲ ਤੋਂ ਲੈ ਕੇ ਮੰਤਰੀ, ਮੁੱਖ ਮੰਤਰੀ, ਡਰੱਗ, ਡਰੱਗ, ਡਰੱਗ। ਹੁਣ ਉਹ ਚਾਲੀ ਹਜ਼ਾਰ ਪੰਨਿਆਂ 'ਚ ਕਿਤੇ ਡਰੱਗ ਸ਼ਬਦ ਲਿਖਿਆ? ਤੇ ਨਾਲੇ ਇਹ ਸਰਕਾਰ ਦਾ ਭਰੋਸਾ ਕੀ ਕਰੀਏ? ਮੁੱਖ ਮੰਤਰੀ ਨੇ ਪਹਿਲਾਂ ਆਪਦਾ ਮੰਤਰੀ ਫੜਿਆ ਸੀ, ਉਹਦਾ ਕੀ ਬਣਿਆ? ਫਿਰ ਰਮਨ ਅਰੋੜਾ ਸਾਹਿਬ ਕਹਿੰਦੇ ਸੀ ਪੰਦਰਾਂ ਸੌ ਕਰੋੜ ਦਾ ਘਪਲਾ, ਉਹਨਾਂ ਦਾ ਕੀ ਬਣਿਆ? ਚਰਨਜੀਤ ਚੰਨੀ ਸਾਹਿਬ ਦੋ ਕਰੋੜ ਲੈ ਗਏ ਸੀ ਰਿਸ਼ਵਤ, ਉਹਨਾਂ ਦਾ ਕੀ ਬਣਿਆ? ਅਮਿਤ ਰਤਨ ਦਾ ਕੀ ਬਣਿਆ? ਫੌਜਾ ਸਿੰਘ ਸਰਾਰੀ ਦਾ ਕੀ ਬਣਿਆ? ਸੋ ਇਹ ਸਰਕਾਰ ਝੂਠ ਬਹੁਤ ਬੋਲਦੀ ਹੈ। ਹੁਣ ਜਿਹੜੀ ਚਾਲੀ ਹਜ਼ਾਰ ਪੰਨਿਆਂ ਦੀ ਚਾਰਜ ਸ਼ੀਟ ਦਿੱਤੀ ਹੈ, ਹਾਲਾਂਕਿ ਸਾਨੂੰ ਕਾਪੀ ਉਹਦੀ ਅਠਾਈ ਨੂੰ ਮਿਲਣੀ ਹੈ, ਪਰ ਮੈਂ ਚੈਲੰਜ ਕਰਦਾ ਕਿ ਮੁੱਖ ਮੰਤਰੀ ਸਾਹਿਬ ਹੁਣ ਉਹ 'ਚ ਹਜ਼ਾਰ ਏਕੜ ਲਿਖਿਆ ਕਿ ਨਹੀਂ ਲਿਖਿਆ?